Hello, Sat shree akal ਸਾਰਿਆਂ ਨੂੰ, Sukh Vlogs Boparai ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ, ਵਧੀਆ ਹੋ? ਅੱਜ ਹੈਗਾ ਝੋਨੇ ਦੂਜੇ ਦਿਨ। ਦੇਖੋ ਮੋਟਰ ਚੱਲਣ ਡਈ ਆ ਤੇ ਮੋਟਰ ਚੱਲਦੀ ਪਈ ਆ ਤੇ ਪਾਣੀ ਆਈ ਜਾਂਦਾ, ਕੱਦੂ ਹੋਇਆ ਪਿਆ ਤੇ ਬੰਦੇ ਉੱਧਰ ਲੱਗੇ ਝੋਨਾ ਲਾਉਣ। ਦੇਖੋ ਕੰਮ ਜੋਰਾਂ ਜੋਰਾਂ ਸ਼ੋਰਾਂ ਚੱਲਣ ਡਿਆ ਆ ਤੇ ਦਿਨ ਕੰਮ ਤੇ ਅੱਜ ਕੱਲ੍ਹ, ਤੇ ਮੀਂਹ ਪੈਂਦਾ ਨਹੀਂ ਹੈਗਾ ਤੇ ਜ਼ਿਮੀਂਦਾਰ ਵੀ ਦੁਖੀ ਆ, ਪਾਣੀ ਪੂਰਾ ਨਹੀਂ ਹੁੰਦਾ ਤੇ ਰੱਬ ਮੀਂਹ ਪਾ ਦੇਵੇ ਤੇ ਝੋਨੇ ਸੌਖੇ ਲੱਗ ਜਾਣਗੇ ਤੇ ਧਰਤੀ ਵੀ ਥੋੜ੍ਹੀ ਗਿੱਲੀ ਹੋ ਜਾਊਗੀ, ਸੁੱਕੀ ਧਰਤੀ ਆ। ਤੇ ਆ ਹੈਗਾ ਝੋਨਾ ਕੱਦੂ ਕੀਤਾ ਹੋਇਆ, ਕੁਛ ਮੈਨੂੰ ਲੱਗਦਾ ਕੱਲ੍ਹ ਆਇਆ ਸੀ ਤੇ ਕੁਛ ਅੱਜ, ਤੇ ਹੁਣ ਹੋ ਗਏ ਅਸੀਂ ਬਿਜੀ, ਦਿਨ ਕੰਮ ਦੇ ਚੱਲਦੇ ਪਏ ਆ। ਇੱਧਰਲੇ ਖੱਤੇ ਆ, ਇਹ ਵੀ ਕੱਦੂ ਕਰਨਾ ਆ ਤੇ ਇਹ ਵੀ ਇੱਥੇ ਵੀ ਲੱਗਣਾ ਝੋਨਾ। ਆਇਓ ਚਾਹ ਪੀ ਲਓ, ਆਇਓ ਚਾਹ ਪੀ ਲਓ, ਚਾਹ ਵਾਲਿਓ ਤੁਹਾਡੀ ਸੇਵਾ ਕਰਾਂਗੇ, ਫਿਰ ਤੁਸੀਂ ਛੇਤੀ ਸੋਹਣਾ ਕੰਮ ਕਰੋਗੇ, ਝੋਨਾ ਲਾਓਗੇ। ਤੁਹਾਨੂੰ ਚਾਹ ਪਾਣੀ ਨਾ ਪੁੱਛਿਆ ਫਿਰ ਸਾਡਾ ਕੰਮ ਨਹੀਂ ਵਧੀਆ ਕਰਨਾ। ਅੱਛਾ ਲੱਗ ਗਿਆ ਮੈਂ ਨਹੀਂ ਆਉਣਾ ਇੱਥੇ। ਆਹੋ ਮੈਂ ਕੱਪੜੇ ਖਰਾਬ ਹੋ ਜਾਣੇ ਮੇਰੇ। ਇਹ ਹੁਣ ਹਾਂ ਜਿਹੜੀ ਪਰਾਤ ਪੂਰੀ ਕਰਕੇ ਆਉਣੀ ਆ, ਤੁਹਾਡੀ ਚਾਹ ਦਾ ਪਾਣੀ ਬਣ ਜਾਣਾ। ਆਹੋ ਦੇਖੋ ਲੱਗੇ ਆ ਕੰਮ, ਪਾਣੀ ਕਿੰਨਾ ਸੋਹਣਾ ਝੋਨਾ ਲੱਗਣ ਡਿਆ। ਝੋਨਾ ਬਹੁਤ ਸੋਹਣਾ ਲਾਉਂਦੇ ਆ ਤੇ ਨਾ ਹੀ ਹੈਗਾ ਆ ਜਿੱਦਾਂ ਕਹਿ ਲਓ ਸੰਘਣਾ ਆ ਤੇ ਨਾ ਹੀ ਹੈਗਾ ਬਿਰਲਾ। ਬਹੁਤ ਢੰਗ ਆ ਝੋਨਾ ਲਾਉਣ ਦਾ ਤੇ ਤਾਂ ਹੀ ਉਹਨਾਂ ਨੂੰ ਕਹੀਦਾ ਵੀ ਤੁਸੀਂ ਲਾਓ ਝੋਨਾ, ਵੀ ਹਰ ਸਾਲ ਤੁਸੀਂ ਪੱਕੇ ਆ ਸਾਡੇ। ਝੋਨਾ ਦਿਨਾਂ 'ਚ ਹੀ ਮਤਲਬ ਹੋ ਜਾਂਦਾ ਆ। ਤੇ ਕਈ ਤਾਂ ਜਿੱਦਾਂ ਕਹਿ ਲਓ ਝੋਨਾ ਲਾਉਣ ਲੱਗੇ ਝਾੜ ਝਾੜ ਕੇ ਮਿੱਟੀ ਜੜ੍ਹਾਂ ਹੀ ਤੋੜ ਦਿੰਦੇ ਉਹਨਾਂ ਦੀਆਂ। ਤੇ ਇਹ ਆ, ਇਹ ਬਹੁਤ ਸੋਹਣਾ ਲਾਉਂਦੇ ਝੋਨਾ, ਬਹੁਤ ਵਧੀਆ ਲਾਉਂਦੇ ਆ। ਸਾਡੇ ਬਸ ਇਹੀ ਪਸੰਦ ਆ ਤੇ ਇਹੀ ਬਸ ਲਾਉਂਦੇ ਹੁੰਦੇ ਆ। ਤੇ ਆ ਦੇਖੋ ਸਨ ਮਸਾਨ ਧੁੱਪ ਕਿੱਦਾਂ ਸਵੇਰੇ ਸਵੇਰੇ ਹਜੇ ਹੈਗੀ ਆ, ਹੋਰ ਵੱਧ ਜਾਣੀ ਆ, ਹੋ ਜਾਣੀ ਆ ਹੋਰ ਹਜੇ।
ਹਾਂਜੀ, ਦੁਪਹਿਰ ਦਾ ਹੋ ਗਿਆ ਟਾਈਮ, ਸਵਾ ਤਿੰਨ ਦਾ ਟਾਈਮ ਹੋ ਗਿਆ, ਜਾਣੀ ਪੱਠਿਆਂ ਦਾ ਟਾਈਮ ਹੋ ਗਿਆ। ਤੇ ਚਾਹ ਚੂਹ ਬਣਾ ਲਈ ਆ ਤੇ ਚਾਹ ਪੀ ਕੇ ਪਾਵਾਂਗੇ ਪੱਠੇ। ਤੇ ਝੋਨਾ ਲੱਗਦਾ ਪਿਆ, ਝੋਨਾ ਕੰਮ ਜ਼ੋਰਾਂ ਤੇ ਆ। ਤੇ ਸਵੇਰੇ ਚਾਹ ਦੇ ਆਏ ਸੀਗੇ। ਧੁੱਪ ਬਹੁਤ ਵੱਧਦੀ ਪਈ ਆ, ਇੰਨਾ ਬੁਰਾ ਹਾਲ ਧੁੱਪ ਦਾ ਹੈਗਾ। ਤੇ ਧੁੱਪ 'ਚ ਕੰਮ ਕਿਹੜਾ ਕਰਨਾ ਸੌਖਾ ਆ, ਬਹੁਤ ਮੁਸ਼ਕਲ ਆ ਝੋਨਾ ਲਾਉਣਾ। ਉੱਤੋਂ ਧੁੱਪ ਇੰਨੀ, ਤਾਂ ਜਿੱਦਾਂ ਕਹਿ ਲਓ ਕੱਦੂ, ਇਹ ਕੱਦੂ ਦਾ ਪਾਣੀ ਇੰਨਾ ਗਰਮ ਹੋ ਜਾਂਦਾ ਵੀ ਬਹੁਤ ਜ਼ਿਆਦਾ, ਤੇ ਬਹੁਤ ਮੁਸ਼ਕਲ ਹੈ ਜੀ। ਪੈਸਾ ਕਮਾਉਣਾ ਬਹੁਤ ਮੁਸ਼ਕਲ ਆ, ਖਰਚਣਾ ਬੜਾ ਸੌਖਾ ਹੈ। ਜਿਹੜਾ ਕਮਾਉਂਦਾ ਉਹਨੂੰ ਪਤਾ ਵੀ ਕਿੱਦਾਂ ਪੈਸਾ ਬਣਦਾ ਆ, ਤੇ ਖਰਚਣ ਨੂੰ ਤਾਂ ਆਪਾਂ ਮਿੰਟ ਲੱਗਦਾ ਵੀ ਮਿੰਟੋ ਮਿੰਟੀ ਖਰਚ ਹੋ ਜਾਂਦਾ ਜਾਂ ਕਿੱਦਾਂ ਵੀ ਹੈਗਾ ਨਾ। ਤੇ ਲੱਗ ਜਾਣਾ ਹੌਲੀ ਹੌਲੀ ਇੱਦਾਂ ਹੀ ਝੋਨਾ ਤੇ, ਪਰ ਬਹੁਤ ਮੁਸ਼ਕਲ ਆ। ਤਾਂ ਕਿਸੇ ਟਾਈਮ ਅਸੀਂ ਵੀ ਲਾਉਂਦੇ ਰਹੇ ਝੋਨਾ। ਹਾਂ- ਹਾਂਜੀ, ਜ਼ਰੂਰ ਲਾਇਆ ਸੀ ਝੋਨਾ, ਲਾ ਕੇ ਦੇਖਿਆ ਆ। ਸ਼ਾਇਦ ਤੁਹਾਡੇ ਵਿੱਚੋਂ ਕਈਆਂ ਨੇ ਲਾ ਕੇ ਦੇਖਿਆ ਹੋਊਗਾ, ਲਾਇਆ ਹੋਊਗਾ ਝੋਨਾ। ਝੋਨਾ ਵੀ ਲਾਇਆ, ਕਣਕ ਚੋਂ ਜਿੱਦਾਂ ਕਹ ਲਓ ਜਵਾਹਾਂ ਜਿਹਨੂੰ ਕਹਿੰਦੇ ਉਹ ਵੀ ਕੱਢਿਆ, ਪੱਠੇ ਵੀ ਵੱਢੇ, ਸਬਜ਼ੀਆਂ ਗੁੱਡੀਆਂ, ਹਲਦੀਆਂ ਲਾਈਆਂ, ਘਰ ਦੇ ਸਾਰੇ ਕੰਮ ਕੀਤੇ ਹਨਾ ਉੱਥੇ ਪਿੰਡ। ਤੇ ਕਣਕਾਂ ਵੀ ਵੱਢੀਆਂ ਤੇ ਮੱਕੀ ਵੀ ਗੁੱਡੀ, ਤੇ ਬਹੁਤ ਜ਼ਿਆਦਾ ਜਾਣੀ ਸਾਰੇ ਕੰਮ ਕੀਤੇ, ਕੋਈ ਮੁਸ਼ਕਲ ਨਹੀਂ ਹੁੰਦਾ। ਜਿੰਨੇ ਵੀ ਲੱਗੇ ਰਹਿਣ ਬੰਦੇ ਤੇ ਉਨੇ ਰੋਟੀ ਪਾਣੀ ਦੇਣਾ ਕਰਕੇ ਬਣਾ ਕੇ ਰੱਖਣਾ ਹਨਾ। ਵੀ ਜਿਹਨੇ ਹੱਥੀਂ ਕੰਮ ਕੱਢਿਆ ਹੋਵੇ, ਕੀਤਾ ਹੋਵੇ, ਤਾਂ ਉਹਨੂੰ ਕੋਈ ਮੁਸ਼ਕਲ ਨਹੀਂ ਹੁੰਦਾ ਅਗਾਂਹ ਜਾ ਕੇ ਵੀ। ਤੇ ਉਹੀ ਹਿਸਾਬ ਇੱਥੇ ਆ, ਇੱਥੇ ਵੀ ਜਿੰਨੇ ਮਰਜ਼ੀ ਬੰਦੇ ਲੱਗ ਜਾਣ ਕੰਮ, ਚਾਹ ਨੂੰ, ਰੋਟੀ ਨੂੰ ਫਟਾਫਟ ਬਣਾ ਕੇ ਰੱਖ ਲਈਦੀ ਆ। ਤੇ ਇਹ ਗੱਲ ਆ। ਹਾਂਜੀ, ਦੱਸੋ। ਪਾਣੀ ਜ਼ਰੂਰੀ ਹੁੰਦੀ ਆ ਨਾ, ਤੇ ਪਾਣੀ ਵੀ ਬਹੁਤ ਪੀ ਹੁੰਦਾ, ਪਾਣੀ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਪਾਣੀ ਜਾਂਦਾ ਆ। ਤੇ ਜਿਹੜੇ ਪੰਛੀ ਵਿਚਾਰੇ ਹਵਾ 'ਚ ਧੁੱਪ 'ਚ ਇੰਨੀ ਉੱਡਦੇ ਆ, ਉਹਨਾਂ ਵੀ ਕਿੰਨਾ ਮੁਸ਼ਕਲ ਆ। ਤੇ ਮੈਂ ਪਾਣੀ ਕੁਝ ਜਿੱਦਾਂ ਰੱਖਿਆ ਭਾਂਡਾ ਉੱਪਰ ਕੋਠੇ ਤੇ, ਪਾਣੀ ਪਾ ਰਹੀ ਹੁੰਦੀ ਸਵੇਰੇ ਸਵੇਰੇ ਵੀ ਹੁਣ ਫੇਰ ਪਾ ਦੇਣਾ, ਜਾਂ ਤਾਂ ਜਿਹੜੇ ਪੰਛੀ ਵਿਚਾਰੇ ਉੱਡਦੇ ਆ ਤੇ ਉਹ ਪਾਣੀ ਪੀ ਜਾਣਗੇ। ਨਾਲੇ ਪਰਸੋਂ ਮੈਂ ਨਾ ਲਾਈਵ ਹੋਈ ਸੀਗੀ, ਤੇ ਯਾਨੀ ਜ਼ਿੰਦਗੀ 'ਚ ਪਹਿਲੀ ਵਾਰੀ ਲਾਈਵ ਹੋਈ ਸੀ, ਮੈਂ ਕਦੇ ਲਾਈਵ ਨਹੀਂ, ਨਾ ਮੈਨੂੰ ਪਤਾ ਸੀਗਾ ਨਾ। ਤੇ ਚਲੋ ਵੀਡੀਓ ਅਪਲੋਡ ਮੈਂ ਕੀਤੀ ਸੀਗੀ, ਤੇ ਕੁਝ ਪ੍ਰੋਬਲਮ ਕਰਕੇ ਮੈਨੂੰ ਫਿਰ ਨਾ ਵੀਡੀਓ ਉਹ ਡਿਲੀਟ ਕਰਨੀ ਪਈ। ਹਾਂਜੀ, ਤੇ ਆਪਣੇ ਵੀਵਰ ਜੁੜੇ ਸੀਗੇ ਤੇ ਮੇਰੇ ਪਿੰਡੋਂ ਵੀ ਸੀ, ਖਾਨਕਿਆਂ ਤੋਂ, ਜਿਹੜੇ ਮੈਨੂੰ ਦੇਖਦੇ ਆ, ਮੇਰੀ ਵੀਡੀਓ ਦੇਖਦੇ ਆ, ਤੇ ਹੋਰ ਵੀ ਸੀਗੇ ਨਵੇਂ, ਜਾਣੀ ਬਹੁਤੇ ਨਹੀਂ ਸੀਗੇ।
ਜਿਸ ਦਿਨ ਨਾ ਮਤਲਬ ਲਾਈਵ ਹੋਵਾਂਗੇ ਫਿਰ ਦੱਸਾਂਗੇ ਸਾਰਿਆਂ ਨੂੰ ਹਨਾ, ਬਲੌਗ 'ਚ ਦੱਸਾਂਗੇ। ਉਹਦੇ ਨੂੰ ਬਲੌਗ 'ਚ ਦੱਸਿਆ ਨਹੀਂ ਸੀਗਾ ਵੀ ਅਸੀਂ ਲਾਈਵ ਹੋਣਾ ਆ, ਤੇ ਬਸ ਕੁਛ ਕੁ ਜਣਿਆਂ ਨੂੰ ਪਤਾ ਸੀਗਾ ਤੇ ਬਹੁਤਿਆਂ ਨੂੰ ਨਹੀਂ ਪਤਾ ਸੀਗਾ। ਕੋਈ ਦੱਸਾਂਗੇ ਤੁਹਾਨੂੰ, ਫਿਰ ਲਾਈਵ ਹੋਵਾਂਗੇ, ਫਿਰ ਗੱਲਾਂ ਬਾਤਾਂ ਕਰਾਂਗੇ, ਸਾਨੂੰ ਵੀ ਪਤਾ ਲੱਗੂਗਾ। ਪੱਖੀ ਮੈਂ ਬੰਦ ਕੀਤੀ ਹੈ ਤੇ ਪੱਖੀ ਜਦੋਂ ਚੱਲਦੀ ਹੋਈ ਆਵਾਜ਼ ਨਹੀਂ ਸੁਣਦੀ ਹੈਗੀ ਕੀ ਬੋਲਦੇ ਕੀ ਨਹੀਂ, ਪੱਖੀ ਦੀ ਆਵਾਜ਼ ਬਹੁਤ ਆ। ਤੇ ਬਾਹਰ ਦੇਖੋ ਝੜ ਹੁੰਦਾ, ਸ਼ਾਇਦ ਮੀਂਹ ਆ ਜਾਵੇ, ਝੋਨੇ ਲੱਗਦੇ ਪਏ, ਸੌਖੇ ਝੋਨੇ ਲੱਗ ਜਾਣਗੇ। ਤੇ ਮੇਰਾ ਖਿਆਲ ਘੱਟੋ ਘੱਟ ਦੋ ਢਾਈ ਮਹੀਨੇ ਹੋ ਗਏ ਹੋਣੇ ਆ ਮੀਂਹ ਪਿਆ ਨੂੰ ਹਨਾ, ਤੇ ਇੰਨੀ ਤਾਈਓ ਗਰਮੀ ਹੋ ਗਈ ਹੈ। ਥੋੜ੍ਹਾ ਮੀਂਹ ਪੈ ਜਾਵੇ ਰਜਮਾ ਜਿਹਾ ਨਾ, ਤੇ ਥੋੜ੍ਹਾ ਮੌਸਮ ਸਹੀ ਹੋ ਜਾਵੇ। ਤੇ ਦਰਖਤਾਂ ਦੇ ਪੱਤੇ ਵੀ ਸੜੇ ਹੋਏ ਆ ਪਏ, ਇਹਨੂੰ ਭੁੱਜ ਗਏ ਆ, ਇੰਨੀ ਕੁਦਰਤੀ ਮਾਰ ਆ। ਜਿੱਦਾਂ ਦੇ ਕਹਿੰਦੇ ਕਹਿੰਦੇ ਆ ਵੀ ਬੰਦੇ ਹੋ ਗਏ ਤੇ ਉੱਦਾਂ ਦਾ ਰੱਬ ਹੋ ਗਿਆ, ਉਹ ਹਿਸਾਬ ਹੋ ਗਿਆ। ਤੇ ਰੱਬ ਨੂੰ ਰੀਣ ਰੀਣ ਨਹੀਂ ਰਹਿਮ ਆਉਣ ਡਿਆ ਵੀ ਇੰਨੀ ਗਰਮੀ ਹੋਈ ਆ, ਵੀ ਰੱਬ ਮੀਂਹ ਪਾ ਦੇਵੇ। ਰੱਬ ਸੁਣਦਾ ਨਹੀਂ ਹਜੇ ਕਿਸੇ ਦੀ। ਤੇ ਲੱਗਦਾ ਵੀ ਮਿਹਰ ਹੋ ਜਾਣੀ ਆ, ਵੀ ਬਹੁਤ ਜ਼ਿਆਦਾ ਆ, ਬੱਦਲ ਹੈਗਾ ਆ। ਤੇ ਹੁਣ ਮੈਂ ਛੱਤ ਉੱਪਰ ਪਾਣੀ ਪਾ ਕੇ ਆਉਣੀ ਆ, ਤੇ ਭਾਂਡਾ ਰੱਖਿਆ ਆ। ਆਹ ਦੇਖੋ ਜੀ, ਡੱਬਾ 'ਚ ਪਾ ਦੇਣਾ ਪਾਣੀ, ਛੱਤ 'ਤੇ ਰੱਖ ਦੇਣਾ ਇੱਥੇ, ਤੇ ਪੰਛੀ ਆਉਣਗੇ ਤਾਂ ਪਾਣੀ ਪੀਣਗੇ ਤੇ ਪਿਆਸ ਮਿਟੂ ਉਹਨਾਂ ਦੀ। ਤੇ ਅੱਗੇ ਮੀਂਹ ਨਾ ਪੈਣਾ ਤੇ ਨਿਆਣਿਆਂ ਨੂੰ ਇਕੱਠੇ ਕਰਕੇ ਤੇ ਗੁੱਡੀ ਫੂਕਣੀ ਤੇ ਰੋਣਾ ਆਲੇ ਦੁਆਲੇ, ਇਹ ਹੁੰਦਾ ਸੀਗਾ। ਤੇ ਹੁਣ ਪਾਣੀ ਰੱਖਤਾ ਵਿੱਚ, ਇਹਦੇ ਤੇ ਪੀ ਲੈਣਾ। ਅੱਡੀਆਂ ਜਿੱਦਾਂ ਕਹਿ ਲਓ ਕੂਚਣੀਆਂ, ਘਸਾਉਣੀਆਂ ਅੱਡੀਆਂ, ਤੇ ਫਿਰ ਮੀਂਹ ਪੈ ਜਾਣਾ, ਰੋਣਾ ਗੁੱਡੀ ਨਾਲ, ਹਾਏ ਗੁੱਡੀ ਮਰ ਗਈ ਆ, ਫਿਰ ਮੀਂਹ ਆ ਜਾਣਾ। ਉਹ ਸਮੇਂ ਵਧੀਆ ਹੁੰਦੇ ਸੀਗੇ। ਤੇ ਹੁਣ ਤਾਂ ਜਿੱਦਾਂ ਮਰਜ਼ੀ ਕੋਈ ਦਲੀਆ ਦੇ ਲਓ ਤੇ ਜਾਂ ਕੋਈ ਜਾਂ ਕਿੱਦਾਂ ਵੀ ਆ, ਮੀਂਹ ਪੈਂਦਾ ਨਹੀਂ ਗਾ। ਘਾਹ ਵੀ ਸੁੱਕ ਗਿਆ, ਸੜ ਗਿਆ, ਪੱਤੇ ਵੀ ਸੜ ਗਏ, ਤੇ ਰੱਬ ਦੀ ਕੋਈ ਐਸੀ ਮਰਜ਼ੀ ਆ। ਦਰਖਤ ਵੀ ਭੁੱਜ ਗਏ ਆ। ਤੇ ਇੱਧਰ ਏਸੀ ਚੱਲਦਾ ਆ, ਏਸੀ ਵੀ ਕੁਛ ਨਹੀਂ ਖੋਣ ਖੋਂਦਾ ਹੈਗਾ। ਏਸੀ ਵਿੱਚ ਵੀ ਨਹੀਂ ਹਰ ਟਾਈਮ ਬਹਿ ਸਕਦੇ, ਇਹਨਾਂ ਨੇ ਕੰਮ ਕਾਰ ਕਰਨੇ ਹੁੰਦੇ ਆ। ਤੇ ਗਰਮ ਹਵਾ ਮਾਰਦਾ, ਆਹ ਦੇਖੋ ਇੰਨੀ ਗਰਮ ਹਵਾ ਇਹਦੀ। ਇਹਨਾਂ ਵੈਸੇ ਘੱਟ ਹੀ ਲੱਗਦਾ ਆ, ਰਾਤ ਨੂੰ ਚਲੋ ਵਧੀਆ ਰਹਿੰਦਾ ਆ, ਸੋਹਣੀ ਨੀਂਦ ਆ ਜਾਂਦੀ ਆ। ਤੇ ਹੁਣ ਜਾਨਵਰ ਨੇ ਆਉਣਾ ਤਾਂ ਪਾਣੀ ਪੀ ਜਾਣਾ ਉਹਨਾਂ ਨੇ, ਜਦੋਂ ਖਤਮ ਹੋ ਜਾਊਗਾ ਤਾਂ ਫੇਰ ਪਾ ਦੇਣਾ।
ਹੁਣ ਆ ਗਈ ਹਵੇਲੀ ਮੈਂ ਤੇ ਪੱਠੇ ਪਾਉਣੇ ਇਹਨਾਂ ਨੂੰ, ਤੇ ਮੱਝ ਮੇਰੀ ਹੋ ਗਈ ਕਾਹਲੀ, ਕਹਿੰਦੀ ਵੀ ਪੱਠੇ ਪਾਓ ਮੈਨੂੰ। ਤੇ ਉਹ ਨਿੱਕੀ ਆ ਮੇਰੀ, ਤੇ ਉਹ ਵੀ ਪੱਠਿਆਂ ਨੂੰ ਬੜੀ ਕਾਹਲੀ ਹੋ ਜਾਂਦੀ ਆ। ਤੇ ਗਰਮੀ ਦੇ ਕਰਕੇ ਦੁੱਧ ਦਾ ਬਹੁਤ ਫਰਕ ਪੈ ਗਿਆ, ਦੁੱਧ ਬਹੁਤ ਘੱਟ ਗਿਆ ਪਸ਼ੂਆਂ ਦਾ। ਇੰਨਾ ਲੂਹ ਲੱਗਾ ਆ ਕਿਤੇ, ਬਹੁਤ ਬੁਰਾ ਹਾਲ ਆ। ਤੇ ਚੰਗੇ ਭਲੇ ਪਸ਼ੂ ਦੁੱਧ ਘੱਟ ਜਾਂਦਾ ਆ, ਉੱਤੇ ਪਸ਼ੂਆਂ ਦੇ ਰੇਟ ਵੀ ਬੜੇ ਆ ਬਹੁਤ ਜ਼ਿਆਦਾ। ਤੇ ਅਸੀਂ ਪਸ਼ੂ ਇੱਕ ਅੱਧਾ ਲੈਣਾ ਸੀ ਹੋਰ, ਤੇ ਉਹ ਗਰਮੀ ਹੋ ਜਾਣੀ ਜ਼ਿਆਦਾ ਹੋਣ ਦੇ ਕਾਰਨ ਤੇ ਫਿਰ ਥੋੜ੍ਹਾ ਅਟਕ ਗਏ ਆ। ਤੇ ਹੁਣ ਜਦੋਂ ਮੀਂਹ ਪੈਣਗੇ ਤੇ ਫਿਰ ਲਵਾਂਗੇ। ਹਾਂ, ਕਿੱਦਾਂ ਫਿਰ? ਤੇ ਗਰਮੀ ਵੀ ਜ਼ਿਆਦਾ ਆ ਤੇ ਪੱਖੇ ਵੀ ਨਹੀਂ ਕੋਈ ਖੋਹਣ ਖੋਹਣ ਡੇ। ਤੇ ਦੇਖੋ ਲਸਣ ਮੈਂ ਕਿੱਥੇ ਰੱਖਿਆ ਆ, ਹਵਾ ਹਰੇ ਘਰ ਦਾ ਲਸਣ ਮੇਰਾ ਇਹ, ਤੇ ਇੱਥੇ ਰੱਖ ਲਿਆ ਖੁੱਲ੍ਹੀ ਜਗ੍ਹਾ ਥਾਂ। ਉੱਦਾਂ ਤਾਂ ਲਸਣ ਟੰਗ ਲਈਦਾ ਹੁੰਦਾ ਆ। ਜਦੋਂ ਅਸੀਂ ਪਿੰਡ ਮੈਂ ਹੁੰਦੀ ਸੀ, ਉੱਥੇ ਲਸਣ ਵਾਹਵਾ ਹੁੰਦਾ ਸੀਗਾ ਤੇ ਸ਼ੈੱਡ ਹੁੰਦੀ ਸੀ ਉੱਥੇ ਹਵੇਲੀ, ਹੁਣ ਵੀ ਹੈਗੀ ਆ। ਤੇ ਮੰਮੀ ਨੇ ਤਾਂ ਗੁੱਛੀਆਂ ਬਣਾ ਕੇ ਤਾਂ ਲਸਣ ਟੰਗ ਦੇਣਾ, ਤੇ ਫਿਰ ਕਹਿੰਦੇ ਹੁੰਦੇ ਲਸਣ ਖਰਾਬ ਨਹੀਂ ਹੁੰਦਾ, ਲਸਣ ਸਹੀ ਰਹਿੰਦਾ ਆ। ਤੇ ਜਦੋਂ ਵਰਤਣਾ ਜਿੰਨਾ ਕੁ ਫਿਰ ਲੈ ਆਉਣਾ ਉੱਥੋਂ, ਹੈ ਨਾ। ਘਰ ਦੀ ਸਬਜ਼ੀ ਦੀ ਇੰਨੀ ਮੌਜ ਆ ਨਾ, ਬਹੁਤ ਜ਼ਿਆਦਾ, ਇੱਕਦਮ ਸ਼ੁੱਧ ਤੇ ਵਧੀਆ ਹੁੰਦੀ ਹੈ ਸਬਜ਼ੀ ਘਰ ਦੀ। ਇਹ ਗੱਲ ਆ। ਚਲੋ ਸਾਡੇ ਤਾਂ ਖੂਹ 'ਤੇ ਰਹਿੰਦੀ ਨਹੀਂ, ਅਸੀਂ ਤਾਂ ਨਹੀਂ ਬੀਜੀ ਦੀ ਹੈਗੀ। ਤੇ ਇੰਨੀ ਕੇਅਰ ਕਰਨੀ ਹੁੰਦੀ ਹੈ ਤੇ ਫਿਰ ਹੱਥ ਪੱਲੇ ਕੁਛ ਨਹੀਂ ਹੁੰਦਾ ਆਉਂਦਾ ਹੈਗਾ, ਤਾਂ ਫਿਰ ਕੀ ਫਾਇਦਾ ਹੈ ਨਾ ਬੀਜੀ ਦਾ। ਤੇ ਉਹ ਹੁਣ ਹੋ ਜਾਂਦੀ ਗੱਲ, ਕਰੇ ਕੋਈ ਤੇ ਖਾਵੇ ਕੋਈ। ਹੂੰ ਹੁਣ ਤੂੜੀ ਪਾਉਂਦੇ ਆ ਤੈਨੂੰ, ਨਾਲੇ ਹਰਾ ਤੇ ਹਰਾ ਵਿੱਚ ਕਹਿੰਦਾ ਬਾਜਰਾ ਜਿੱਦਾਂ ਕਹ ਲਓ ਕੌੜਾ ਜਿਹਾ ਆ ਜਾਂਦਾ ਪਸ਼ੂਆਂ ਦਾ, ਕੌੜਾ ਜਿਹਾ ਉਹ ਹਿਸਾਬ ਹੋ ਗਿਆ। ਮੀਂਹ ਨਹੀਂ ਪਿਆ ਹੈਗਾ, ਟਿੱਡਾ ਜਿਹਾ ਹੈਗਾ ਬਾਜਰੇ ਨੂੰ, ਬਹੁਤ ਫਰਕ ਆ। ਤਾਂ ਬੈਰੀਕੇਡ ਜਿਹਾ ਲੱਗਾ, ਮੈਂ ਡਾਕਟਰ ਸਾਹਿਬ ਨੂੰ ਕਈ ਵਾਰੀ ਕਿਹਾ ਵੀ ਇਹ ਚੱਕ ਦਿਓ ਬੈਰੀਕੇਡ ਇੱਥੋਂ ਨਾ, ਵੀ ਕਿੰਨਾ ਖਾਲੀ ਹੋ ਗਿਆ ਥਾਂ ਇੱਥੋਂ ਨਾ ਤੂੜੀ ਵਰਤ ਵਰਤ ਕੇ। ਟਾਈਮ ਲੱਗਦਾ ਨਹੀਂ, ਇਕੱਲਿਆਂ ਦੇ ਕੰਮ। ਤੇ ਫਿਰ ਤਾਂ ਡੰਡੇ ਨਾਲ ਕੱਢਦੀ ਹੁੰਦੀ ਤੂੜੀ ਮੈਂ। ਦੇਖੋ ਇਹ ਤੂੜੀ ਜਿਹੜੀ ਪੱਕਾ ਪੱਠਾ ਹੁੰਦਾ ਆ, ਤੇ ਆਗ ਊਗ ਤੋਂ ਵੀ ਬੰਦਾ ਬਚ ਜਾਂਦਾ ਲਿਆਉਣ ਤੋਂ। ਚਲੋ ਆਗ ਨਹੀਂ ਲਿਆ ਜ਼ਿਆਦਾ ਹੁੰਦੇ ਜਾਂ ਕਿੱਦਾਂ ਵੀ ਹੈਗੇ ਆ, ਅਸੀਂ ਤੂੜੀ ਵੱਧ ਬਣਾ ਲਈਦੀ ਆ, ਆਗਾਂ ਦੀ ਟੈਨਸ਼ਨ ਨਹੀਂ ਲਈ। ਤੇ ਪੱਠੇ ਵੀ ਸੁੱਕ ਜਾਂਦੇ ਆ ਗਰਮੀ 'ਚ। ਦੇਖੋ ਪੱਠੇ ਵੀ ਵਿਚਾਰੇ ਜਿੱਦਾਂ ਨਾ ਇਹਨਾਂ 'ਚ ਜਾਨ ਨਹੀਂ ਹੁੰਦੀ ਉਹ।
ਤੇ ਬਾਜਰਾ ਵੀ ਕੌੜਾ ਆ, ਹੁਣ ਮੀਂਹ ਨਾਲ ਕਿੰਨੇ ਹੁੰਦੇ ਮਿੱਠਾ ਹੁੰਦਾ ਆ, ਇਹਦਾ ਉਹ ਟਿੱਡਾ ਜਿਹਾ ਝੜਦਾ ਹੁੰਦਾ। ਹੁਣ ਜੋ ਉਹਦੇ ਉੱਪਰ ਵਾਲੇ ਦੀ ਮਰਜ਼ੀ ਉੱਦਾਂ ਹੋਣਾ ਜੀ। ਵਿਚਾਰੇ ਬੇਜ਼ਬਾਨੇ ਪਸ਼ੂ ਵੀ ਕੀ ਕਰਨ। ਤੇ ਟੋਕਰੇ ਨੂੰ ਮੈਂ ਲਾਇਆ ਸੀ ਇੱਥੇ ਬੋਰਾ, ਉਹ ਵੀਡੀਓ ਨੂੰ ਬਹੁਤ ਦਿੱਤਾ ਪਿਆਰ। ਕੱਲ੍ਹ ਭਾਬੀ ਜੀ ਵੀ ਹੱਸਣ ਡੇ ਸੀਗੇ, ਕਹਿੰਦੇ ਵੀ ਟੋਕਰੇ ਨੂੰ ਬੋਰਾ ਲਾਇਆ ਬਹੁਤ ਵਧੀਆ, ਸਾਨੂੰ ਵੀ ਲਾ ਕੇ ਦੇਈਂ। ਮੈਂ ਤੁਹਾਨੂੰ ਤੁਹਾਨੂੰ ਵੀ ਲਾ ਦੂੰਗੀ ਬੋਰਾ, ਹਨਾ। ਦੇਖੋ, ਇਹਦਾ ਪੰਜਾਬੀ ਸੱਭਿਆਚਾਰ ਵਿਰਸੇ ਵਾਲੇ ਚੀਜ਼ਾਂ ਦਿਖਾਉ ਦਿਖਾਉਣੀਆਂ ਚਾਹੀਦੀਆਂ ਹਨਾ, ਫਿਰ ਵਧੀਆ ਲੱਗਦਾ। ਉਹ ਵੀ ਕਾਹਲੀ ਪਈ ਮੈਨੂੰ ਵੀ ਪੱਠੇ ਪਾਓ, ਇਹਨੂੰ ਬਹੁਤ ਛੇਤੀ ਕਾਹਲੀ ਪੈ ਜਾਂਦੀ ਹੈ। ਇੱਦਾਂ ਵੀ ਵਿੱਚੋਂ ਨਾ ਕਿਰਦੀ ਨਹੀਂ ਹੈਗੀ, ਕਿਰਦੇ ਨਹੀਂ ਪੱਠੇ ਵਿੱਚੋਂ, ਤਾਂ ਜਿੰਨੇ ਪਸ਼ੂ ਨੇ ਖਾਣੇ ਉਹਨਾਂ ਸਰ ਜਾਂਦਾ ਉਹਦਾ। ਇਹ ਗੱਲ ਆ। ਅੱਜ ਮੇਰੀ ਰੀਤ ਆਈ ਨਹੀਂ ਹੈਗੀ ਸਵੇਰ ਦੀ, ਖਰੇ ਸੁੱਤੀ ਹੋਣੀ ਆ। ਤੇ ਜਦੋਂ ਆਊਗੀ ਕਹੂਗੀ ਫੋਨ 'ਚ ਕਾਕਾ ਦਿਖਾਓ ਮੈਨੂੰ, ਇੰਨੀ ਤੇਜ਼ ਆ। ਨਿਆਣੇ ਰੌਣਕਾਂ ਆ ਜੀ। ਆ ਲੈ ਖਾ ਲਾ। ਰੌਣਕਾਂ ਨਿਆਣਿਆਂ ਦੇ ਨਾਲ, ਜਿਸ ਘਰ ਨਿਆਣਾ ਹੈ ਨਹੀਂ ਉਹ ਘਰ 'ਚ ਰੌਣਕ ਨਹੀਂ ਹੈਗੀ। ਚਲੋ ਮੈਂ ਹਾਂਜੀ, ਪੱਠੇ ਮੈਂ ਪਾਤੇ ਤੇ ਪੱਠੇ ਇਹਨਾਂ ਨੇ ਫਟਾਫਟ ਹੁਣ ਖਾ ਲੈਣੇ ਆ, ਤੇ ਦੂਜੀ ਵਾਰੀ ਫੇਰ ਪਾ ਦੇਣੇ ਜਦੋਂ ਮੈਂ ਚੋਣਾ ਇਹਨੂੰ ਮੱਝ ਨੂੰ। ਤੇ ਦੇਖੋ ਜੀ, ਘਰ ਵਲੋਗ ਤੇ ਹਵੇਲੀ ਦੇ ਕੰਮ ਨੂੰ ਟਾਈਮ ਦੇਣਾ ਪੈਂਦਾ ਆ ਤੇ ਫਿਰ ਹੀ ਵਲੋਗ ਬਣਦੇ, ਸਾਰੇ ਕੰਮ ਮੈਨੇਜ ਹੁੰਦੇ ਆ, ਫਿਰ ਕੰਮ ਦਾ ਮਤਲਬ ਟਾਈਮ ਹੁੰਦਾ ਆ। ਤੇ ਅੱਜ ਦੇ ਵਲੋਗ ਦਾ ਕਰਦੇ ਆ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਲੱਗਦੇ ਆ, ਤੇ ਕਿਉਂ ਤੁਹਾਡੇ ਕਮੈਂਟ ਬਹੁਤ ਮੇਰੇ ਲਈ ਮਾਇਨੇ ਰੱਖਦੇ ਆ, ਕਿਉਂ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਤੁਸੀਂ ਮੈਨੂੰ ਕਿਹੜੀ ਕੰਟਰੀ 'ਚੋਂ ਦੇਖਦੇ ਆ, ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਦੇਖਦੇ ਆ ਨਾ। ਤੇ ਇਸ ਕਰਕੇ ਮੈਨੂੰ ਸਾਰਾ ਪਤਾ ਲੱਗ ਜਾਂਦਾ ਆ ਵੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਆਪਣੇ ਜ਼ਰੂਰ ਆਪਣੇ ਸੁਝਾਅ, ਆਪਣੇ ਰਾਏ ਦਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ Sat shree akal ਸਾਰਿਆਂ ਨੂੰ। ਹੱਸਦੇ ਰਹੋ, ਵੱਸਦੇ ਰਹੋ, ਬਾਏ ਬਾਏ।